ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਦੇ ਵਿੱਚ ਆ ਕੇ ਤੁਸੀਂ ਮਿੱਤਰੋ ਸਰਕਾਰੀ ਸਕੂਲ ਦਾ ਗੇਟ ਆ ਜਿਹੜਾ, ਗੇਟ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਥੱਲੇ ਨੂੰ ਸੜਕ ਮੁੜਦੀ ਆ, ਉਹ ਸੜਕ ਮੁੜ ਕੇ ਤੇ ਜਮਾਂ ਰੇਲਵੇ ਲਾਈਨ ਦੇ ਕੋਲੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਕਿਹੜੇ ਘਰੇ ਖੜਾ, ਕੀ ਨਾਮ ਆ ਬਾਈ ਦਾ? ਦੋ ਜਾਨਵਰ ਵਿਕਾਊ ਆ। ਇੱਕ ਤਾਂ ਤੁਹਾਨੂੰ ਮਿੱਤਰੋ ਉਸ ਸੀਮਨ ਦੀ, ਉਸ ਸਾਹਣ ਦੀ ਧੀ ਵਿਖਾਉਣੀ ਹੈ ਜਿਹੜਾ ਪਿਛਲੇ ਜਿਹੇ ਦਿਨੀ ਆਪਾਂ ਨੂੰ ਇੱਕ ਬਹੁਤ ਵੱਡਾ ਮੋਹਰਾ ਨਸਲ ਦੇ ਵਿੱਚ ਘਾਟਾ ਪਿਆ ਵਾ ਮਿੱਤਰੋ, ਤੇ ਦੁੱਧ ਦੇ ਰਿਕਾਰਡ ਤਾਂ ਫਿਰ ਉਹਦੇ ਬੋਲਦੇ ਹੀ ਬੋਲਦੇ ਆ। ਤੇ ਇੱਕ ਵਿਖਾਉਣੀ ਆ ਗਾਂ ਤੁਹਾਡੇ ਕੰਮ ਦੀ। ਆਜੋ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਅੱਛਾ, ਇੱਕ ਵਾਰੀ ਆਪਣਾ ਨਾਮ ਦੱਸ ਦਈਏ।
ਸਾਰੇ ਠੀਕ ਠਾਕ ਜੀ। ਹਾਂਜੀ ਹਾਂਜੀ।
ਕੀ ਨਾਮ ਆ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਸਨ ਆਫ ਠੀਕ ਆ ਜੀ।
ਸੂਬਾ ਸਿੰਘ ਜੀ।
ਅੱਛਾ ਬਾਈ ਦਰਸ਼ਨ, ਦੋ ਜਾਨਵਰ ਵੇਚਣੇ ਆ ਹਨਾ ਜੀ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਬਾਈ, ਕਿੰਨਵਾਂ ਸੂਆ ਇਹ?
ਇਹ ਪਹਿਲੇ ਸੂਏ ਬਾਈ।
ਅੱਛਾ, ਪਹਿਲਾ ਸੂਆ ਹੀ ਸੂੰਦੀ ਆ। ਕਿੰਨੀ ਉਮਰ ਦੀ ਹੋ ਗਈ ਹੋਊਗੀ ਬਾਈ?
ਹਾਂਜੀ ਹਾਂਜੀ। ਚੌ ਚੌਗੀ ਹੈ ਜੀ।
ਉਮਰ ਕਿੰਨੀ ਹੋ ਗਈ ਬਾਈ ਇਹਦੀ? ਚੌਗੀ ਆ, ਠੀਕ ਆ। ਅੱਛਾ, ਕਿਹੜੇ ਸੀਮਨ ਦੀ ਆ ਗਈ ਬਾਈ ਇਹ ਆਪ?
ਇਹ ਆਪ ਐਮ ਉਨੱਤੀ ਦੀ ਹੈ ਬਾਈ।
ਠੀਕ ਆ ਜੀ।
ਤੇ ਇਹਦੇ ਜਿਹੜਾ ਹੁਣ ਸੀਮਨ ਲੱਗਾ ਇਹ ਅਰਜਨ ਕੂੰਗੜ ਦਾ ਜੀ।
ਜੀ, ਠੀਕ ਆ। ਅੱਗੇ ਗੱਬਣ ਅਰਜਨ ਕੂੰਗੜ ਤੋਂ ਆ ਤੇ ਆਪ ਇਹ ਐਮ ਉਨੱਤੀ ਦੀ ਆ।
ਹਾਂਜੀ।
ਕੀ ਬਾਤ ਆ ਬਾਈ। ਤੇ ਅੱਛਾ, ਦਿਨ ਕਿੰਨੇ ਪਏ ਬਾਈ ਇਹਦੇ ਹਜੇ?
ਇਹਦੇ ਪਾ ਲੈ ਜੂਗੀ ਹਫਤਾ ਜੀ।
ਲੈ ਜੂਗੀ ਆਪ ਤਾਂ। ਥੱਲੋਂ ਥੱਲੋਂ ਬਹੁਤ ਖਰੀ ਤਿਆਰ ਹੋਈ ਆ ਹਨਾ?
ਹਾਂਜੀ ਹਾਂਜੀ।
ਕੋਈ ਭਲਾ ਨਹੀਂ, ਕੋਈ ਨਹੀਂ, ਜਿੰਨਾ ਲੇਵਾ ਹੈਗਾ ਖਰਾ, ਪਲੀ ਪੁਲੀ ਚੰਗੀ ਆ ਝੋਟੀ ਬਾਈ।
ਠੀਕ।
ਇੱਕ ਗੱਲ ਹੈਗੀ ਬਾਈ, ਐਮ ਉਨੱਤੀ ਦਾ ਜਿਹੜਾ ਵੀ ਮਾਰਕਾ ਮਿਲਿਆ ਨਾ, ਐਮ ਉਨੱਤੀ ਦੇ ਮਾਰਕੇ ਦੇ ਵਿੱਚ ਆਹ ਹੀ ਡਿਜ਼ਾਈਨ ਮਿਲਿਆ। ਉੱਨੀ ਇੱਕੀ ਦਾ ਭਾਵੇਂ ਦੀ ਫਰਕ ਕਿਤੇ ਪੈ ਗਿਆ ਹੋਵੇ ਕਈ ਵਾਰੀ, ਕਿਉਂਕਿ ਐਵੇਂ ਹੁੰਦਾ ਨਾ ਮਾਂ ਵਾਲਾ ਪੱਖ ਵੀ ਬੱਚਾ ਲੈ ਜਾਂਦਾ, ਪਰ ਕਰਮ ਵਾਲੇ ਨੇ ਮਾਰਕਾ ਜਿੰਨਾ ਵੀ ਦਿੱਤਾ ਆਪਦੇ ਤੇ ਦਿੱਤਾ, ਪਰ ਵੱਡਾ ਘਾਟਾ ਪਿਆ ਵਾ ਮਿੱਤਰੋ ਐਮ ਉਨੱਤੀ ਸਾਹਣ ਦਾ, ਜਿਹੜਾ ਪਿਛਲੇ ਦਿਨ ਹੀ ਗੁਜ਼ਰ ਗਿਆ ਮਿੱਤਰੋ, ਸਾਡੇ ਤੋਂ ਸਦਾ ਲਈ ਦੂਰ ਹੋ ਗਿਆ। ਔਰ ਪਰ ਇਹ ਝੋਟੀ ਉਸ ਸੀਮਨ ਦੀ ਆ। ਹੁਣ ਐਮ ਉਨੱਤੀ ਦੇ ਦੁੱਧ ਨੂੰ ਤੁਸੀਂ ਭਲੀ ਭਾਂਤ ਜਾਣਦੇ ਆ ਵੀ ਪਹਿਲੇ ਸੂਏ ਕਿੰਨਾ ਕਿੰਨਾ ਦੁੱਧ ਕੱਢਿਆ, ਦੂਜੇ ਸੂਏ ਕਿੰਨਾ ਕਿੰਨਾ ਦਿੱਤਾ, ਕਿਉਂਕਿ ਕਿਸੇ ਇੱਕ ਘਰ ਦੇ ਤਾਂ ਕੋਲੇ ਨਹੀਂ, ਇੱਕ ਅਨੇਕਾਂ ਘਰਾਂ ਦੇ ਕੋਲੇ ਐਮ ਉਨੱਤੀ ਦੀਆਂ ਝੋਟੀਆਂ ਹੋਣਗੀਆਂ ਮਿੱਤਰੋ। ਉਹ ਵੀ ਬਲੀ ਬੱਧਨੀ ਵਾਲੇ ਸਾਹਣ ਵਾਂਗੂ ਦੁੱਧ ਪੈਦਾ ਕੀਤਾ, ਜਿਵੇਂ ਬਲੀ ਦਾ ਰਿਜ਼ਲਟ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਇਆ ਉਵੇਂ ਹੀ ਇਹਦਾ ਆਇਆ ਮਿੱਤਰੋ। ਅੱਛਾ ਬਈ, ਹੁਣ ਇਹ ਵੇਚਣੀ ਆ ਹਨਾ ਜੀ?
ਹਾਂਜੀ ਹਾਂਜੀ।
ਤੇ ਕੀ ਰੇਟ ਤੈਅ ਕੀਤਾ ਬਾਈ ਫਿਰ?
ਇੱਕ ਅੱਸੀ ਬਾਈ।
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਇਆ। ਮਾਣ ਤਾਣ ਵਿੱਚੋਂ
ਮਾਣ ਤਾਣ ਬਾਈ ਹੋ ਜੂਗਾ ਜਿਹੜਾ ਤੇਰੀ ਵੀਡੀਓ ਵੇਖ ਕੇ ਆਊਗਾ।
ਕਿੰਨਾ ਕੁ ਕਰਦੀ ਹੈ? ਕਹਿ ਵੀ ਸਭ ਇੰਨੇ ਦੀ ਦੇ ਦਈਏ।
ਕਰ ਦਾਂਗੇ।
ਨਹੀਂ, ਖੁੱਲ ਕੇ ਦੱਸ ਦੇ, ਇੰਨੇ ਵੱਡੇ ਰੇਟ 'ਚ ਮਾਣ ਤਾਣ ਕਰਦੇ ਯਾਰ।
ਪੰਜ ਹਜ਼ਾਰ ਰੁਪਈਆ ਕਰ ਦਾਂਗੇ।
ਇੱਕ ਪਝੱਤਰ ਦੀ?
ਹਾਂਜੀ।
ਠੀਕ ਹੈ ਬਾਈ, ਕੱਢੀ ਬਾਹਰ ਨੂੰ ਤੋਰੀ ਬਾਈ, ਮਤਲਬ ਖੋਲੀ ਇਹਨੂੰ। ਲੈ ਵੀ ਮਿੱਤਰੋ, ਐਮ ਉਨੱਤੀ ਦੀ ਇਹ ਆਪ ਆ, ਅੱਗੇ ਗੱਬਣ ਹੈਗੀ ਆ ਇਹ ਜਿਹੜੀ ਕਰਮਾਂ ਵਾਲੀ ਮਿੱਤਰੋ।
ਇਹ ਹੈਗੀ ਆ ਅਰਜਨ ਕੁੰਗੜ ਤੋਂ। ਇਹ ਸੂਆ ਸੂੰਦੀ ਆ ਝੋਟੀ ਪਹਿਲਾ। ਦੇਖਣ ਨੂੰ ਥਣ ਲੇਵਾ ਐ ਲੱਗਦਾ ਵੀ ਜਿਵੇਂ ਦੂਜਾ ਸੂਆ ਸੂੰਦੀ ਹੋਣੀ, ਬਾਡੀ ਤਾਂ ਤੁਹਾਨੂੰ ਦੱਸਦੀ ਹੋਊਗੀ ਜਿਵੇਂ ਦੂਜਾ, ਪਰ ਨਹੀਂ, ਪਿਓਰ ਪਹਿਲਾ ਸੂਆ ਸੂੰਦੀ ਆ ਮਿੱਤਰੋ। ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਕੋਲੇ ਆ ਕੇ ਵੇਖਿਆ ਤੁਹਾਨੂੰ ਪਤਾ ਲੱਗੂਗਾ। ਪਰ ਪਰਮਾਤਮਾ ਨੇ ਥਣ ਥੁਣ ਲੇਵਾ ਲੂਵਾ ਹੁਸਨ ਹਾਸਨ ਸਾਰੇ ਪਾਸਿਆਂ ਤੋਂ ਹੀ ਕੋਕੇ ਜੜੇ ਹੋਏ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਹੁਣ ਕਮੈਂਟਾਂ ਦੇ ਵਿੱਚ ਲੋਕ ਕਹਿਣਗੇ ਸਾਬਾ ਹੀ ਵੀਡੀਓ ਵਾਲਿਓ ਸਮਝਾ ਦਿਆ ਕਰੋ ਕਿਸੇ ਨੂੰ, ਪੈਸੇ ਲੋਕ ਬਹੁਤ ਜ਼ਿਆਦਾ ਮੰਗਦੇ ਆ। ਆਹ ਵੇਖੋ ਬਈ, ਅਗਲੇ ਨੇ ਪੱਠੇ ਪਾਏ ਆ, ਚਾਰ ਸਾਲ ਤਿੰਨ ਸਾਲ ਸਾਂਭੀ ਆ। ਪਹਿਲਾਂ ਦੁੱਧ ਪਿਆਇਆ ਮੱਝ ਦਾ, ਫਿਰ ਫੀਡ ਪਾਈ, ਫਿਰ ਦਾਣਾ ਪਾਇਆ, ਦੋ ਟਾਈਮ ਖੋਲ ਕੇ ਇੱਧਰ ਉੱਧਰ ਕੀਤੀ, ਨਵਾਈ ਧਵਾਈ, ਇਹਦੀ ਸੇਵਾ ਕੀਤੀ। ਅੱਜ ਇਹਦੇ ਪੈਸੇ ਵੱਟਣੇ। ਅੱਜ ਮੈਂ ਕਿਵੇਂ ਕਹਿ ਦਿਆਂ ਕਿ ਇਹਨੂੰ ਬਈ ਤੂੰ ਇੰਨੇ ਮੰਗ? ਅਗਲੇ ਨੇ ਤਿਆਰ ਕੀਤੀ ਆ ਬਈ, ਇਹਦਾ ਹੱਕ ਆ, ਜਿੰਨੇ ਮੰਗ ਮਰਜ਼ੀ ਮੰਗੇ, ਧੰਨ ਹੁੰਦਾ। ਅੱਛਾ ਬਈ, ਜਿਹੜੀ ਇਹ ਦੋ ਨੰਬਰ ਤੇ ਗਾਂ ਵਾ ਆਪਣੀ, ਇਹ ਕਿੰਨਵਾਂ ਸੂਆ ਸੂੰਦੀ ਆ ਬਈ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ। ਇਹਦੇ ਕਿੰਨੇ ਦਿਨ ਪਏ ਆ ਬਈ ਹਜੇ?
ਹਾਂਜੀ, ਇਹਦਾ ਵੀ ਹਫਤਾ ਕੁ ਪਿਆ ਬਾਈ।
ਹਫਤਾ ਪਿਆ। ਇਹਨੇ ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਬਈ?
ਇਹਨੇ ਸੱਤ ਲੀਟਰ ਇੱਕ ਡੰਗ ਦਾ।
ਚੌਦਾਂ ਕਿਲੋ ਦੋਵਾਂ ਡੰਗਾਂ ਦਾ, ਤੇਰਾਂ ਕਿਲੋ ਲਾ ਲਓ, ਚੌਦਾਂ ਲੀਟਰ ਲਾ ਲਓ, ਠੀਕ ਆ।
ਹਾਂਜੀ ਹਾਂਜੀ
ਚੋਣ ਚਾਣ ਨੂੰ ਠੰਡੀ ਰਹੀ ਬਾਈ?
ਹਾਂਜੀ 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 ਪੂਰੀ ਠੰਡੀ ਹੈ।
ਬਈ ਕੋਈ ਚੋਈ ਜਾਵੇ ਆਤੜ ਉੱਤੜ ਤਾਂ ਨਹੀਂ?
ਨਾ ਜੀ ਨਾ ਨਾ।
ਠੀਕ ਆ ਬਾਈ, ਠੀਕ ਆ। ਅੱਛਾ, ਇਹਦਾ ਰੇਟ ਕੀ ਰੱਖਿਆ ਬਾਈ?
ਇਹਦਾ ਅੱਸੀ ਹਜ਼ਾਰ ਬਾਈ।
ਅੱਸੀ ਹਜ਼ਾਰ ਰੁਪਇਆ ਮਾਣ ਤਾਣ ਵਿੱਚੋਂ ਬਾਈ।
ਮਾਨਤਾਨ ਕਰਦਾ ਤੇਰੀ ਵੀਡੀਓ ਵੇਖ ਕੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਬਾਈ ਇਹਨੂੰ, ਖੋਲੀ ਮਣਾ। ਲੈ ਵੀ ਮਿੱਤਰੋ, ਗੋਬਾ ਵਾਲੀ ਜਾਣ ਵਾਲੀ ਐਨ ਗੋਲ ਮੋਲ ਲੋਲੀ ਪੋਲੀ ਮੱਛੀ ਆ। ਦੂਜਾ ਸੂਆ ਵੈੜ ਸੁੰਦੀ ਆ। ਥਣ ਤੁਹਾਨੂੰ ਬਹੁਤ ਵਧੀਆ ਲੱਗਾ, ਮੱਝਾਂ ਵਰਗਾ ਲੱਗਾ ਹੋਇਆ। ਕੋਈ ਆ ਕੇ ਕੋਲੇ ਵੀ ਵੇਖ ਲਿਓ ਤੁਹਾਨੂੰ ਭਾਵਾਂ ਦੀ ਕੱਦ ਬਾਡੀ ਦੀ ਹਰ ਪਾਸੇ ਤੋਂ ਹੀ ਗਾਂ ਓਕੇ ਆ। ਜਿਵੇਂ ਘਰੇ ਰੱਖਣ ਵਾਲਾ ਭਰਾ ਹੁੰਦਾ ਨਾ ਬਾਈ, ਆਹ ਅੰਗ ਆ ਜਿਹੜਾ ਦੁੱਧ ਤਾਂ ਬੇਸ਼ੱਕ ਦੋ ਕਿਲੋ ਘੱਟ ਦੇ ਦੇਵੇ, ਪਰ ਬਾਈ ਇਹੋ ਜਿਹੇ ਅੰਗ ਨੂੰ ਗਰਮੀ ਸਹਿਣੀ ਆਉਂਦੀ ਆ। ਪਹਿਲੇ ਟੀਕੇ ਤੇ ਰਹਿਣ ਵਾਲੇ ਅੰਗ ਹੁੰਦੇ ਇਹ, ਕਿਉਂਕਿ ਪਿਓਰਟੀ ਨਾਲੋਂ ਜਿਹੜੇ ਘਰੇ ਬੰਦੇ ਦੁੱਧ ਪਾਉਂਦੇ ਵੇਚਦੇ ਆ ਘਰ ਡੈਰੀਆਂ ਡੂਰੀਆਂ ਦੇ ਵਿੱਚ, ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਆਹ ਅੰਗ ਅਪਣਾਇਆ ਕਰੋ। ਵੇਖੋ ਥੱਲੋਂ ਕਿੱਡੀ ਖਬਰਦਾਰ ਗਾ। ਹਜੇ ਇਹਨੇ ਬਣਨਾ, ਹਜੇ ਇਹਨੇ ਕਰਮ ਵਾਲੀ ਨੇ ਚੰਗੀ ਨਿਖਰਨਾ ਵਾ, ਕਿਉਂਕਿ ਇਹਦੇ ਹਫਤਾ ਪਿਆ ਵਾ, ਥਣ ਚੰਗਾ ਲੱਗਾ ਹੋਇਆ, ਚੰਗੀ ਵਾਲੀ ਆ, ਲਿੱਸੀ ਫਿੱਕੀ ਨਹੀਂ, ਚਮਕ ਦਮਕ ਵਾਲੀ ਵਹਿੜਾ, ਸੀਲ ਠੰਡੀ ਆ, ਵੇਖ ਸਕਦੇ ਆ ਤੁਸੀਂ। ਇਹਦਾ ਰੇਟ ਬਾਈ ਕੀ ਰਹੂਗਾ ਜੀ?
ਗਾਂ ਦਾ ਅੱਸੀ ਹਜ਼ਾਰ ਰੱਖੇ।
ਅੱਸੀ ਹਜ਼ਾਰ ਮਾਨਤਨ ਹੋ ਜੂ ਵਿੱਚੋਂ ਫਿਰ? ਠੀਕ ਹੈ ਬਈ, ਅੱਸੀ ਹਜ਼ਾਰ ਰੁਪਿਆ ਗਾਂ ਦੀ ਡਿਮਾਂਡ ਆ, ਮੈਂ ਦੀ ਇੱਕ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ, ਮਾਨਤਾਨ ਹੋ ਜੂ।
ਤੇ ਜੇ ਬਈ ਤੁਸੀਂ ਦੋਵੇਂ ਚੀਜ਼ਾਂ ਲੈਣੀਆਂ ਫਿਰ ਦੋਵਾਂ ਦਾ ਮਾਨਤਾਨ ਉਸ ਤਰ੍ਹਾਂ ਦਾ ਹੋ ਜਾਊਗਾ। ਬਾਈ ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਅਠਾਸੀ ਚਾਰ ਸੱਤਰ।
ਅਠਾਸੀ ਚਾਰ ਸੱਤਰ।
ਹਾਂਜੀ, ਦਸ ਛੇ ਸੌ ਪੰਜਾਹ।
ਹਾਂਜੀ, ਦਸ ਛੇ ਸੌ ਪੰਜਾਹ।
ਛੇ ਸੌ ਪੰਜਾਹ। ਹਾਂ, ਅਠਾਸੀ ਚਾਰ ਸੌ ਸੱਤਰ ਦਸ ਛੇ ਸੌ ਪੰਜਾਹ।
ਇੱਕ ਵਾਰੀ ਹੋਰ ਬੋਲ ਦਈਏ ਨੰਬਰ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਰਾਬਤਾ ਕਾਇਮ ਬਾਈ ਦੇ ਨਾਲ, ਨੰਬਰ ਸਕਰੀਨ ਦੇ ਉੱਤੇ ਆ।
ਹੈਂ ਹਾਂ।
ਪਿੰਡ ਨਵੀਂ ਪਿਪਲੀ, ਜ਼ਿਲ੍ਹਾ ਫਰੀਦਕੋਟ।